ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਅਗਲੇ ਦਿਨ ਤੇ ਅਗਲੀ ਇੱਕ ਹੋਰ ਵੀਡੀਓ ਦੇ ਵਿੱਚ। ਤੇ ਆਪਣੀ ਅੱਜ ਅਗਲੇ ਦਿਨ ਦੀ ਸਾਈਕਲਿੰਗ ਫਿਰ ਸ਼ੁਰੂ ਆ। ਕੱਲ੍ਹ ਵੀ 50 55 kilometre ਕੱਲ੍ਹ ਕਰਤੇ ਸੀ। ਕੱਲ੍ਹ ਐਪ ਬੰਦ ਹੋ ਗਿਆ ਸੀ ਹਰਚਰਨ ਕੋਲੇ ਜਾ ਕੇ, ਕਾਫੀ ਦੇਰ ਉੱਥੇ ਖੜ੍ਹੇ ਰਹੇ, ਟਰੈਕ ਨਹੀਂ ਪੂਰਾ ਕੰਪਲੀਟ ਕਰ ਪਾਇਆ, ਪਰ ਅੰਦਾਜ਼ਾ ਜਿਹਾ ਹੈਗਾ ਕਿ 50 ਕਿਲੋਮੀਟਰ ਪਲੱਸ ਹੀ ਚੱਲੇ ਆ ਕੱਲ੍ਹ। ਤੇ ਅੱਜ ਵੀ ਹੁਣ ਨਿਕਲੇ ਆ ਘਰੋਂ, ਮੈਂ ਤੁਰ ਪਿਆ, ਹਰਚਰਨ ਉਹਨਾਂ ਨੇ ਉੱਥੇ ਹਾਈਵੇ 'ਤੇ ਹੀ ਆ ਜਾਣਾ ਜੀਰੇ ਤੋਂ ਅਗਲੇ ਪਾਸੇ। ਇੱਕ ਸਾਥੀ ਜਿਹੜਾ ਸਾਡੇ ਨਾਲ ਪਹਿਲਾਂ ਵੀ ਇੱਕ ਦਿਨ ਗਿਆ ਸੀ ਕਿੰਦਾ, ਉਹ ਵੀ ਆ ਰਿਹਾ। ਤਿੰਨ ਹੋ ਗਏ ਆ। ਇੱਕ ਸਾਥੀ ਹੋਰ ਗੱਲਬਾਤ ਕਰ ਰਿਹਾ ਸੀ ਪਰ ਹਜੇ ਉਹਨੇ ਸ਼ੁਰੂ ਨਹੀਂ ਕੀਤੀ। ਕੁਛ ਵਿਆਹਾਂ ਸ਼ਾਦੀਆਂ ਦੇ ਸੀਜ਼ਨ ਸੂਜ਼ਨ ਚੱਲਦੇ ਕਰਕੇ ਬਿਜੀ ਆ ਸਾਰੇ, ਪਰ ਦਿਲ ਸਾਰਿਆਂ ਦਾ ਕਰਦਾ ਸਾਈਕਲਿੰਗ ਕਰਨ। ਸਾਈਕਲ ਸਾਰਿਆਂ ਨੇ ਲਏ ਹੋਏ ਆ। ਆਪਣੇ ਸਾਥੀ ਆਏ ਖੜੇ ਆ ਤੇ ਮੇਰੀ ਵਾਟ ਬਣ ਗਈ ਇੱਥੇ 12 ਪੁਆਇੰਟ ਕੁਛ 15 ਦੇ ਕਰੀਬ। ਤੇ ਚੋਲਾ ਸਾਹਿਬ ਬਣਾ ਰਹੇ ਆ ਆਪਣੀ ਵੀਡੀਓ, ਕੈਮਰੇ 'ਚ ਕੈਦ ਕਰ ਰਹੇ ਆ।
ਉਹ ਆ ਗਿਆ ਸਫਰੀ
Prem Singh Safri and Charan Singh.
Tarsem ਸਫਰੀ ਨੇ ਵੀ ਅੱਜ Helmet ਲੈ ਲਿਆ, ਲੈ ਤਾਂ ਮੇਰੇ ਨਾਲ ਹੀ ਆਇਆ ਸੀ ਹੋਰ ਸਫਰੀ ਸਾਹਿਬ।
ਹੋਰ ਜੀ ਕੀ ਹਾਲ ਆ ਜੀ ਚੋਲਾ ਸਾਹਿਬ?
ਤੇ
ਹੋਰ ਜੀ
Okay, very very.
ਅੱਜ ਇਹ ਵੀ
ਫਿਰ ਮੈਂ ਹੀ ਅੱਜ
ਕਿੰਦਾ ਸੰਧੂ,
ਹੈਲਮਟ ਲੈ ਕੇ ਆਇਆ।
ਲੰਡਾ ਜਿਹੜਾ ਜਿਹਾ ਦਿਖਦਾ ਤੁਹਾਡੇ ਚੋਂ ਹੈ।
ਹੁਣ ਅਸੀਂ ਸਫ਼ਰ ਸ਼ੁਰੂ ਕਰਦੇ ਹਾਂ। tarsem ਸਫਰੀ ਆ ਗਿਆ ਜਿਹਦਾ ਇੰਤਜ਼ਾਰ ਸੀ ਸਾਨੂੰ।
ਮੇਰਾ ਸਰੀਰ ਠੰਡਾ ਹੋ ਗਿਆ, ਮੈਨੂੰ ਅੱਧਾ ਘੰਟਾ ਹੋ ਗਿਆ ਖੜੇ ਨੂੰ।
ਮੈਂ ਤੈਨੂੰ ਲੋਕੇਸ਼ਨ ਸ਼ੇਅਰ ਕੀਤੀ ਹੋਈ ਆ, ਦੇਖੀ ਉਰੇ ਨੂੰ ਹੋ ਜਾ।
ਕੀਤੀ ਆ ਮੈਂ ਪਰ
tarsem ਸਾਹਿਬ ਅੱਜ ਆਪਾਂ ਕਿੰਨਾ ਕੁ ਟਾਈਮ ਆ, ਕਿੱਥੇ ਚੱਲਣਾ?
ਅੱਜ ਆਪਾਂ ਥੋੜਾ ਵਧਾਵਾਂਗੇ, ਮੁੱਦਕੀ ਤੱਕ ਚੱਲਾਂਗੇ।
ਮੁਦਕੀ ਚੱਲ ਗਏ। ਮਿੱਤਰ ਹੈਗਾ ਆਪਣਾ ਰੰਮੀ Gill,
it's okay, it's okay.
ਚੱਲ ਰੰਮੀ ਗਿੱਲ ਨੂੰ ਕਰਦੇ ਫੋਨ ਫਿਰ।
ਉਹ ਆਪਣਾ ਮਿੱਤਰ ਆ ਔਰ ਆਪਣਾ ਦੋਨਾਂ ਦਾ ਫੈਨ ਵੀ ਆ।
ਸਹੀ ਗੱਲ ਆ, ਵੀਡੀਓ ਤੇ ਕਰਦਾ ਹੁੰਦਾ।
ਹਾਂ,
ਇੱਥੋਂ ਤੱਕ ਪੂਰੀ 12.17 22 ਦੀ ਐਵਰੇਜ ਆਈ ਆ ਮੇਰੀ, 21.95।
ਤੇ ਫਿਰ ਕਰੀਏ ਰੰਮੀ ਗਿੱਲ ਨੂੰ ਕਰੀਏ ਫੋਨ।
ਹਾਂ ਕਰਦੇ ਕਰਦੇ,
ਅੱਜ ਚਾਹਾਂ ਜਿਹੜੀਆਂ ਰੰਮੀ ਗਿੱਲ ਕੋਲੋਂ ਛਕੀਏ।
ਚਲੋ ਠੀਕ ਆ ਜੀ। ਅੱਜ ਰੰਮੀ ਗਿੱਲ ਜਿੰਦਾਬਾਦ।
ਚਲੋ ਠੀਕ ਆ ਜੀ, ਕਰਦੇ ਆ ਰੰਮੀ ਗਿੱਲ ਸਾਹਿਬ ਨੂੰ।
ਹੁਣ ਇਹ ਆਪਣੀ ਚੋਲਾ ਸਾਹਿਬ ਸ਼ੁਰੂਆਤ ਹੋ ਗਈ ਆ। ਪਹਿਲਾ ਦੋਸਤ, ਫਿਰ ਥੋੜਾ ਹੋਰ ਉਦੋਂ ਦੋਸਤ ਹੈਗਾ ਗੈਵੀ ਚੌਹਾਨ, ਐਡਵੋਕੇਟ ਫਰੀਦਕੋਟ, ਫਿਰ ਉਹਦੇ ਕੋਲੇ, ਫਿਰ ਹੌਲੀ ਹੌਲੀ ਬਠਿੰਡੇ ਵਾਲਿਆਂ ਕੋਲੇ।
ਹਾਂ ਅੱਛਾ, ਚਲੋ ਬੜੀ ਚੰਗੀ ਗੱਲ ਆ ਜੇ ਸਾਡੇ ਚ ਇੰਨਾ ਹੌਸਲਾ ਤੇ ਹਿੰਮਤ ਆ।
ਅੱਜ ਮੈਂ ਜਿੰਮ ਵੀ ਛੱਡਤਾ, ਸਾਈਕਲਿੰਗ ਕਰਕੇ ਜਿੰਮ ਜੁਮ ਛੱਡਤਾ। ਮੈਂ ਕਿਹਾ ਸਾਈਕਲਿੰਗ ਹੀ ਕਰਨੀ ਆ।
ਹਾਂ ਆਹ ਜੀ, ਜਿੰਮ ਛੱਡ ਕੇ ਮੁੰਡੇ ਨੇ ਸਾਈਕਲਿੰਗ ਜੁਆਇਨ ਕਰ ਲਈ ਆ।
ਜੇ
ਹਾਂ, ਮੈਨੂੰ ਵੀ ਲੱਗਦਾ 20 22 ਹਜ਼ਾਰ ਲਾਉਣਾ ਪੈਣਾ।
ਦੋਸਤੋ ਸਾਡੇ ਨਾ ਦੋਸਤ ਬਹੁਤ ਆ, ਦੋਸਤ ਬਹੁਤ ਆ ਔਰ ਉਹ ਹਮੇਸ਼ਾ
ਅਸੀਂ ਬੜਿਆਂ ਨੂੰ ਘਰਾਂ ਤੋਂ ਗਾਲਾਂ ਪਵਾਈਆਂ ਵੀਰੇ, ਤੇਰੀ ਵਾਰੀ ਆ।
ਇਹ ਜਿਹੜੇ ਸਾਡੇ ਦੋਸਤ ਆ ਬਹੁਤ ਸਾਰੇ ਆ, ਔਰ ਸਾਨੂੰ ਹਮੇਸ਼ਾ ਉਹਨਾਂ ਨੂੰ ਸਾਡੇ ਨਾਲ ਸ਼ਿਕਵਾ ਰਹਿੰਦਾ ਵੀ ਤੁਸੀਂ ਆਉਂਦੇ ਨਹੀਂ, ਕਿਉਂਕਿ ਸਾਡੇ ਕੰਮ ਧੰਦੇ ਹੀ ਆ ਇਸ ਤਰ੍ਹਾਂ ਦੇ ਆ। ਤੇ ਮੈਂ ਤੇ tarsem ਨੇ ਹੁਣ ਇਹ ਸਕੀਮ ਬਣਾਈ ਆ ਕਿ ਜਿਹੜੇ ਜਿਹੜੇ ਗੁੱਸੇ ਹੁੰਦੇ ਸੀ ਉਹਨਾਂ ਸਾਰਿਆਂ ਦੇ ਜਿਹੜੇ ਗੁੱਸੇ ਉਹ ਖਤਮ ਕਰ ਦਿੱਤੇ ਜਾਣਗੇ ਹੌਲੀ ਹੌਲੀ ਕਰਕੇ।
ਹਾਂ, ਲਾ ਦੇਣੇ ਆ, ਲਾ ਦੇਣੇ ਆ, ਸਹੀ ਗੱਲ ਆ।
ਆ ਜਿਹਨੂੰ ਮਰਜ਼ੀ ਫੋਨ ਕਰੋ, ਵੀਰ ਚਾਹ ਪੀਣੀ ਹੈ ਤੇਰੇ ਕੋਲ।
ਕਿਸੇ ਕੋਲੇ ਸ਼ਾਮ ਦਾ ਵੀ ਪ੍ਰੋਗਰਾਮ ਕਰਕੇ ਜਾਵਾਂਗੇ, ਜੇ ਕੋਈ ਉਹੋ ਜਿਹਾ ਬੰਦਾ ਸੇਵਾ ਕਰਨ ਵਾਲਾ ਉਹ ਵੀ ਡੀਐਮ ਕਰ ਸਕਦਾ।
ਹਾਂ ਬਿਲਕੁਲ ਬਿਲਕੁਲ। ਚਲੋ ਦੋਸਤੋ, ਪਹਿਲਾਂ ਤਾਂ ਕਰਦੇ ਹਾਂ ਰੰਮੀ ਗਿੱਲ ਨੂੰ ਫੋਨ
ਓਕੇ।
ਹਾਂ,
ਤੇ ਫਿਰ ਕਰਦੇ ਹਾਂ ਅਗਲਾ ਸਫ਼ਰ ਸ਼ੁਰੂ।
ਉਹ ਆਪਣਾ ਕਿੱਥੇ ਮਿਲੂਗਾ? ਉਹ ਮੁੱਦਕੀ ਕਿੱਧਰ ਮੁੱਦਕੀ
ਮੁੱਦ ਕੀ ਹੈ। ਇਸ ਤੋਂ ਪਹਿਲਾਂ ਅਸੀਂ ਇੱਥੋਂ ਤੱਕ ਸਾਡੀ ਵੱਧ ਤੋਂ ਵੱਧ ਵਾਟ ਤੈਅ ਕੀਤੀ ਹੋਈ ਆ। 50-51 ਕਿਲੋਮੀਟਰ ਸਾਡੀ ਇੱਥੋਂ ਤੱਕ ਬਣ ਜਾਂਦੀ ਸੀ ਮੇਰੀ, ਇਸ ਪੁਲ ਤੱਕ। ਇਹ ਤਲਵੰਡੀ ਭਾਈ ਵਾਲਾ ਜਿਹੜਾ ਮੋਗੇ ਤੋਂ ਫਿਰੋਜ਼ਪੁਰ ਰੋਡ ਕ੍ਰਾਸ ਕਰਦਾ ਉਹ ਪੁਲ ਆ। ਤੇ ਅੱਜ ਕੋਈ 5-10 ਕਿਲੋਮੀਟਰ ਹੋਰ ਅੱਗੇ ਜਾਵਾਂਗੇ। ਅੱਜ 60-70 ਕਿਲੋਮੀਟਰ ਕਰਾਂਗੇ। ਜਿੱਦਣ ਦੀ ਸਾਈਕਲਿੰਗ ਸ਼ੁਰੂ ਕੀਤੀ ਆ ਉਸ ਦਿਨ ਤੋਂ ਪਹਿਲੇ ਦਿਨ ਆ ਪੁਲ ਕ੍ਰਾਸ ਕਰ ਰਹੇ ਆ, ਤੇ ਅੱਜ ਇਹ ਪੁਲ ਕ੍ਰਾਸ ਕਰਕੇ ਕਾਫੀ ਅੱਗੇ ਤੱਕ ਜਾਵਾਂਗੇ, ਮੁੱਦਕੀ ਤੱਕ ਜਾਵਾਂਗੇ।
ਆ ਨਹੀਂ ਦੂਸਰਾ ਕਰ ਦਿੰਦਾ।
ਹਾਂ, ਬਹੁਤ ਵਧੀਆ ਗੱਲ।
ਹਾਂ ਵਧੀਆ ਥੋੜਾ ਜਿਹਾ
ਇਹਨੂੰ ਗੇਅਰ ਡਾਊਨ ਕਰ ਲੈਂਦੇ।
ਉਹ ਫਲਾਈ ਉਹਨਾਂ ਬਾਤ
ਉਮਰ ਦਾ ਵੀ ਬਹੁਤ ਫਰਕ ਆ, ਮੈਥੋਂ 6 ਸਾਲ ਵੱਡਾ, 51 ਸਾਲਾਂ ਦਾ। ਇਸ ਸਾਲ ਚ ਉਮਰ ਆ ਗਏ, ਲੋਕ ਕਹਿੰਦੇ ਹਾਏ ਮੇਰਾ ਆਹ ਦੁਖਦਾ, ਹਾਏ ਮੇਰਾ ਆਹ ਦੁਖਦਾ।
ਨਾਰਮਲ ਨਹੀਂ ਤੇ ਮੈਂ ਤੂੰ ਤਾਂ ਵੈਸੇ ਤੂੰ ਸਾਰਾ ਕੁਝ ਖਾ ਲੈ। ਮੈਂ ਕਿਹਾ ਨਹੀਂ, ਇੱਕ ਪ੍ਰੋਟੀਨ ਲੈ ਲਾ ਨਾਰਮਲ।
ਹਾਂ,
ਤੇ ਆਹ ਚੀਆ ਸੀਡ ਕੀ ਹੁੰਦੀ ਇਹ?
Chia seed.
ਤੇ 5 ਮੁਨੱਕੇ, 10 ਬਦਾਮ, ਇੱਕ ਕੇਲਾ ਤੇ ਇੱਕ ਪ੍ਰੋਟੀਨ ਦਾ ਸਕੂਪ ਤੇ ਇੱਕ ਓਟਸ 40 ਗ੍ਰਾਮ।
ਹਾਂ ਹਾਂ, ਅੱਛਾ ਅੱਛਾ,
ਪਾਣੀ ਦੇ ਨਾਲ ਪੀ ਲਾ, ਇਹ ਤੋਂ ਬਾਅਦ ਕਦੋਂ ਖਾ ਦੇ ਸਰਾ ਜਾਂ ਓਟਸ ਦੇ ਵਿੱਚ।
ਹਾਂ। ਅਸੀਂ ਤਾਂ ਅਜੇ ਅੰਦਰ ਜਿਹੜੇ ਜਮ੍ਹਾਂ ਆਇਆ ਸਾਰਾ ਸਿਸਟਮ ਉਹਨੂੰ ਬਰਨ ਕਰ ਰਹੇ ਹਾਂ।
ਨਹੀਂ, ਹਾਂ ਉਹ ਤਾਂ ਠੀਕ ਆ ਬਰਨ ਆਵੇਂ ਹੁਣ ਮੈਂ
ਕੋਟ ਕਰੋੜ ਕਲਾਂ ਟੋਲ ਪਲਾਜ਼ਾ, ਤਲਵੰਡੀ ਲੰਘ ਕੇ ਮੁੱਦਕੀ ਰੋਡ ਤੇ, ਵਾਟ ਲਗਭਗ 28 kilometre, average speed 22.5 kilometre.
ਰੰਮੀ ਗਿੱਲ ਨੇ ਚੱਕਿਆ ਨਹੀਂ ਫੋਨ, ਨੇੜੇ ਜਾ ਕੇ ਕਰਦੇ ਆ। ਦੇਖੋ ਅੱਜ ਬਾਈ ਦੀ ਚਾਹ ਸਾਡੇ ਕਰਮਾਂ 'ਚ ਹੈਗੀ ਆ ਕਿ ਨਹੀਂ, ਨਹੀਂ ਤੇ ਫਿਰ ਇਹਨਾਂ ਢਾਬਿਆਂ ਤੋਂ ਕਿਤੋਂ ਚਾਹ ਪੀ ਕੇ ਵਾਪਸੀ ਕਰਾਂਗੇ।
ਐਵਰੇਜ ਸਪੀਡ 21.1 ਕਿਲੋਮੀਟਰ, ਡਿਸਟੈਂਸ 26 kilometre ਹੋ ਗਿਆ।
ਤੇਰੇ ਫਿਰ ਪਰਾਂ ਥੋੜੀ ਪਈ ਉਹਨੂੰ ਸਟਾਪ ਕਰਦੇ, ਇਹਨੂੰ ਸਟਾਪ ਕਰਦੇ, ਫਿਰ ਉੱਥੇ ਰਿਜ਼ਿਊਮ ਕਰਦੇ। ਤੇਰਾ 26 ਹੋ ਗਿਆ, ਮੇਰਾ 32.20 ਮੁੜਕਾ ਆ ਗਿਆ।
ਹਾਂ, 26 ਦੇ ਆ ਹੀ ਜਾਣਾ, 26 ਦੇ 26 ਤੇ 6, 26 ਤੇ 6 32, 6 ਕਿਲੋਮੀਟਰ ਮੰਨ ਲਾ ਜ਼ਿਆਦਾ ਹੈ ਨਾ ਤੈਨੂੰ।
32.20 ਕਿਲੋਮੀਟਰ ਮੇਰਾ ਚੱਲ ਗਿਆ ਹੋਇਆ। ਦਿਖਾਉਣਾ ਹੈਂ? ਹਾਂ, ਤੇਰੇ ਨਾਲ 6 ਕਿਉਂਕਿ ਤੂੰ ਵੀ ਪਰੇ ਹੋਣਾ।
ਮੇਰਾ ਵੀ 6 ਹੋਣਾ।
ਆ ਜੀ ਆਪਣਾ ਅੱਜ ਦਾ ਟਰੈਕ 1 ਘੰਟਾ 27 ਮਿੰਟ 36 ਸੈਕਿੰਡ 'ਚ 22.21 ਕਿਲੋਮੀਟਰ ਤੇ ਨਾ 22.21 ਦੀ ਐਵਰੇਜ, 32.26 ਕਿਲੋਮੀਟਰ। ਹਾਂ ਹਾਂ,
ਉਹ ਇੱਥੇ ਕੱਲ੍ਹ ਹੀ ਰੁਕਿਆ ਆਪਾਂ, ਵੈਸੇ ਜਾਣਕਾਰੀ ਲਈ ਪੁੱਛ ਰਿਹਾ।
ਜਾਣਕਾਰੀ ਪੁੱਛਣਾ ਰੰਮੀ ਦਾ, ਨਹੀਂ ਤੇ ਫਿਰ ਇੱਥੋਂ ਚਾਹ ਪੀ ਕੇ ਤੇ ਅੱਗੋਂ ਕੱਟ ਤੋਂ ਫਿਰ ਵਾਪਸੀ ਹੋ ਜੇ। ਆ ਮੁੱਦਕੀ ਐਂਟਰੀ ਹੋ ਗਿਆ ਆਪਣਾ, ਆਈ ਸਮਝ ਕੇ ਲੱਗਿਆ ਪਤਾ
ਕਿਆ ਬਾਤ ਹੈ, ਕਹਿੰਦਾ ਸਾਈਕਲਿਸਟਾਂ ਨੂੰ ਸਾਈਕਲਿਸਟ ਟੱਕਰ ਗਿਆ।
ਕੌਣ?
ਸਰ ਜੀ,
ਹਾਂ, ਕੌਣ?
ਸਰ ਜੀ, ਕਿਆ ਬਾਤ ਹੈ ਸਾਈਕਲਿਸਟ।
ਅੱਛਾ ਲੋ ਪਿਆਰੋ, ਇੱਥੇ ਹੁਣ ਚਾਹ ਪੀ ਕੇ ਤੇ ਐਨਰਜੀ ਕਰਕੇ ਬੂਸਟ ਤੇ ਦੁਬਾਰਾ ਚੱਲਦੇ ਹਾਂ ਵਾਪਸੀ ਨੂੰ। ਜਾਂਦਾ ਪਾਣੀ ਇੱਥੇ ਮੈंने ਮੱਲਾ ਕੇ ਦੇਖਿਆ ਕਰਮਦੀਪ ਨੇ ਤੇ ਉਹਨੇ ਮਤਲਬ ਨਾਲ ਹੀ ਮੈਸੇਜ ਕੀਤਾ, ਕਹਿੰਦਾ ਯਾਰ ਮੇਰਾ ਸੰਪਰਕ ਦੇ ਦਿਓ। ਪਹਿਲੇ ਤੇ ਮੁੰਡੇ ਮਿਲੇ ਨੂੰ ਮਹਾਰਾਸ਼ਟਰ ਦੇ, ਉਹਨੂੰ ਠੰਡਾ ਠੰਡਾ ਪਿਆ।
ਕਾਤੇ ਸੀ ਉਹ ਆਏ ਤੇ ਕੱਲ ਉੱਥੇ ਤਲਵੰਡੀ ਨੂੰ ਮੁੜ ਕੇ ਫਿਰ।
ਆ ਤਲਵੰਡੀ ਕੱਲ ਫਿਰ ਘਰੇ ਟਾਈਮ ਲੱਗ ਗਿਆ ਵਾਹਵਾ। ਲਓ ਵੀ ਦੋਸਤੋ, 32-33 ਕਿਲੋਮੀਟਰ ਤੈਅ ਕਰਕੇ ਕੈਪਟਨ ਢਾਬੇ ਤੇ ਬਹਿ ਕੇ ਪੀਤੀ ਆ ਕੌਫੀ ਤੇ ਸਰੀਰ 'ਚ ਆ ਗਈ ਫਿਰ ਐਨਰਜੀ।
ਇੱਥੋਂ ਮੁੜਨਾ, ਯੂ ਟਰਨ।
ਹਾਂਜੀ ਹਾਂਜੀ, ਤੇ ਇੱਥੋਂ ਮਾਰਾਂਗੇ ਯੂ ਟਰਨ, ਯਾਨੀ ਕਿ ਜਿਹੜਾ 32.5 ਤੋਂ ਥੋੜ੍ਹਾ ਜਿਹਾ ਘੱਟ ਸੀ ਉਹ ਮੇਰਾ ਮੋੜ ਤੱਕ ਪੂਰਾ ਹੋ ਜਾਣਾ ਤੇ ਪਿੰਡ ਤੱਕ ਜਾਂਦੇ ਆ ਪੂਰੇ 65 ਕਿਲੋਮੀਟਰ ਹੋ ਜਾਣਗੇ, ਜਿਹੜੀ ਕਿ ਹੁਣ ਤੱਕ ਦੇ ਸਫ਼ਰਾਂ ਦੀ ਸਭ ਤੋਂ ਲੰਮੀ ਵਾਟ ਹੋਊਗੀ। 20 ਕਿਲੋਮੀਟਰ ਤੋਂ ਸ਼ੁਰੂ ਕੀਤਾ ਸੀ ਸਫ਼ਰ, ਫਿਰ 50 ਤੇ 50 ਤੋਂ ਹੁਣ 65 ਕਿਲੋਮੀਟਰ ਤੇ ਆ ਗਏ ਆ।
ਧਿਆਨ ਨਾਲ ਕਾਕਿਓ, ਧਿਆਨ ਨਾਲ। ਲਓ ਜੀ, ਇੱਧਰ ਰਹਿ ਗਿਆ ਖੱਬੇ ਹੱਥ ਸਾਡੇ ਮੁੱਦਕੀ, ਯਾਨੀ ਮੁੱਦਕੀ ਨੂੰ ਹੱਥ ਲਾਤਾ। ਇੱਥੋਂ ਬਸ 1 ਕਿਲੋਮੀਟਰ ਆ ਮੁੱਦਕੀ ਅੰਦਰ। ਮੁੱਦਕੀ ਨੂੰ ਹੱਥ ਲਾ ਕੇ ਵਾਪਸ ਹੋਏ। ਹਰੀਕੇ ਹੈਗਾ ਇੱਥੋਂ 51 ਕਿਲੋਮੀਟਰ, ਤਰਨ ਤਾਰਨ 84 ਤੇ ਸ਼੍ਰੀ ਅੰਮ੍ਰਿਤਸਰ ਸਾਹਿਬ 109 ਕਿਲੋਮੀਟਰ। ਲਓ ਜੀ, ਚੋਹਲਾ ਸਾਹਿਬ ਦਾ ਇੱਥੋਂ ਸਾਡੇ ਨਾਲੋਂ ਅਲੱਗ ਹੋਣ ਦਾ ਟਾਈਮ ਆ ਗਿਆ, ਸਮਾਂ ਆ ਗਿਆ ਜਦੋਂ ਚੋਹਲਾ ਸਾਹਿਬ ਕੱਟ ਮਾਰਨਗੇ ਜੀਰੇ ਵੱਲ ਨੂੰ ਤੇ ਅਸੀਂ ਬਾਈਪਾਸ। ਠੀਕ ਹੈ ਜੀ ਚੋਹਲਾ ਸਾਹਿਬ, ਮਿਲਦੇ ਆ ਫਿਰ ਕੱਲ੍ਹ ਨੂੰ।
ਭਰਾ ਹੀ ਦਿੱਤਾ।
ਹੁਣ ਤਾਂ ਭਲਾ ਦੋ ਆਂਡੇ ਵੀ ਖਾ ਲਏ ਜਾਣ, ਮਾੜੀ ਗੱਲ ਨਹੀਂ ਹੈ ਨਾ, ਕਿ ਨਹੀਂ?
ਕਹਿੰਦਾ ਨਜ਼ਾਰੇਦਾਰ ਉਹ ਗੁੱਡ ਫੈਟ ਆ ਬਿਲਕੁਲ ਗੁੱਡ।
ਦੋ ਕੇਲੇ ਤੇ ਦੋ ਆਂਡੇ ਹਨਾ। ਆਂਡਿਆਂ 'ਚ ਪ੍ਰੋਟੀਨ ਹੈਗਾ ਤੇ ਕੇਲਿਆਂ ਦੇ ਵਿੱਚ ਗਲੂਕੋਜ਼ ਹੈਗਾ। ਇੱਥੋਂ ਆਪਾਂ ਨੂੰ ਥੱਲੋਂ ਸਾਰਾ ਕੁਝ ਮਿਲ ਜਾਣਾ, ਆਂਡੇ ਵੀ ਮਿਲ ਜਾਣੇ, ਉਹ ਮਿਲ ਜਾਣਾ।
ਇਹ ਜਾ ਕੇ ਛੇਕ ਥੋੜਾ ਥੋੜਾ ਧੁੰਦ ਪਾ ਦਿੱਤਾ ਜਾ ਕੇ।
ਅੱਜ ਹੋ ਗਿਆ ਜੀ 64.58 ਕਿਲੋਮੀਟਰ, ਲਗਭਗ 65 ਕਿਲੋਮੀਟਰ ਹੋ ਗਿਆ ਤੇ 19.9 ਕਿਲੋਮੀਟਰ ਪ੍ਰਤੀ ਘੰਟੇ ਦੀ ਐਵਰੇਜ ਆਈ ਹੈ ਤੇ 3 ਘੰਟੇ ਤੇ 15 ਮਿੰਟਾਂ 'ਚ ਆਪਾਂ ਕੰਪਲੀਟ ਕੀਤਾ ਅੱਜ ਦਾ ਸਾਰਾ ਸਿਸਟਮ ਇਹ। ਤੇ ਅੱਜ ਅੱਗੇ ਨਾਲੋਂ ਤਕਰੀਬਨ 15 ਕਿਲੋਮੀਟਰ ਆਪਾਂ ਵਧਾ ਤਾ। ਵਧੀਆ ਲੱਗਾ ਕਿ ਪ੍ਰੋਗਰੈਸ ਕਰ ਰਹੇ ਹਾਂ।